ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲ ਸੰਸਥਾ ਜੋ ਆਪਣੇ ਪਿੰਡ ਬੰਡਾਲੇ ਦੇ ਵਿੱਚ ਸੇਵਾਵਾਂ ਲਗਾਤਾਰ ਜਾਰੀ ਨੇ। ਜਮੀਨਾਂ ਪੱਧਰ ਕਰਨ ਦੀ ਸੇਵਾ ਬਹੁਤ ਵੱਡੇ ਪੱਧਰ 'ਤੇ ਸੰਸਥਾ ਵੱਲੋਂ ਚਲਾਈ ਜਾ ਰਹੀ ਹੈ, ਜੋ ਪਹਿਲਾਂ ਕਣਕ, ਖਾਦ ਅਤੇ ਡੀਜ਼ਲ ਵਗੈਰਾ ਦੀ ਸੇਵਾ ਜਿਹੜੀ ਤੇਈ ਸੌ ਕਿੱਲਾ ਜ਼ਮੀਨ ਦੀ ਜਿਹੜੀ ਵੰਡ ਕੀਤੀ ਗਈ ਹੈ ਬੀਜ, ਖਾਦ ਅਤੇ ਡੀਜ਼ਲ ਦੀ। ਉਸ ਤੋਂ ਬਾਅਦ ਜਿਹੜੀ ਦਰਿਆ ਦੇ ਵਿੱਚ ਤਿੰਨ ਚਾਰ ਸੌ ਕਿੱਲਾ ਜ਼ਮੀਨ ਖਰਾਬ ਪਈ ਸੀ, ਉਸ ਨੂੰ ਆਬਾਦ ਕਰਨ ਲਈ, ਜੋ ਹੜ੍ਹਾਂ ਦੇ ਪਾਣੀ ਨੇ ਖਰਾਬ ਕੀਤੀ ਸੀ ਦਰਿਆ ਨੇ, ਉਹਨੂੰ ਪੱਧਰ ਕਰਨ ਲਈ ਜੋ ਸੰਸਥਾ ਦੇ ਰੋਜ਼ ਪੰਦਰਾਂ ਤੋਂ ਵੀਹ ਟਰੈਕਟਰ ਕਿਰਾਇਆ ਨਾਲ ਨਾਲ ਲੋਡਰ ਵਗੈਰਾ ਵੀ ਲੱਗਾ ਹੋਇਆ ਵਾ ਅਤੇ ਪੈਲੀਆਂ ਜ਼ਮੀਨਾਂ ਜਿਹੜੀਆਂ ਕਿਸਾਨਾਂ ਦੀਆਂ ਪੱਧਰ ਕਰਕੇ ਦਿੱਤੀਆਂ ਜਾ ਰਹੀਆਂ ਵਾ। ਬਹੁਤ ਵੱਡੀ ਸੇਵਾ ਸੰਸਥਾ ਵੱਲੋਂ ਕੀਤੀ ਜਾ ਰਹੀ ਆ। ਸੋ ਵੱਧ ਤੋਂ ਵੱਧ ਬੇਨਤੀ ਹੈ ਕਿ ਸੰਸਥਾ ਦਾ ਸਾਥ ਦਿੱਤਾ ਜਾਵੇ, ਡੀਜ਼ਲ ਦੀ ਮਦਦ ਜਿਹੜੀ ਸੰਸਥਾ ਨੂੰ ਕੀਤੀ ਜਾਵੇ। ਸਭ ਤੋਂ ਵੱਧ ਜਿਹੜੀ ਜ਼ਰੂਰਤ ਹੈ ਇਸ ਵਕਤ ਡੀਜ਼ਲ ਦੀ ਆ, ਕਿਉਂਕਿ ਟਰੈਕਟਰ ਵਗੈਰਾ ਜੋ ਵੀ ਮਸ਼ੀਨਰੀ ਚੱਲਣੀ ਆ, ਉਹਦੇ ਵਿੱਚ ਵੱਧ ਤੋਂ ਵੱਧ ਜਿਹੜਾ ਡੀਜ਼ਲ ਆ ਉਹ ਰੋਜ਼ ਲੱਗ ਰਿਹਾ ਵਾ। ਸੋ ਅਪੀਲ ਇਹੀ ਆ ਕਿ ਸੰਸਥਾ ਦਾ ਸਾਥ ਦਿਓ, ਡੀਜ਼ਲ ਦੀ ਮਦਦ ਕਰੋ ਜਿੰਨੀ ਵੀ ਹੋ ਸਕਦੀ ਆ। ਸੋ ਬਹੁਤ ਵੱਡਾ ਕਾਰਜ ਹੈ ਜਿਹੜੀ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲ, ਸਾਡਾ ਵੀਰ ਮੁੱਖ ਸੇਵਾਦਾਰ ਭਾਈ ਮਨਜੋਤ ਸਿੰਘ ਆਪਣੀ ਟੀਮ ਦੇ ਨਾਲ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਬੰਡਾਲੇ ਪਿੰਡ ਦੇ ਵਿੱਚ ਰਹਿ ਕੇ ਬਹੁਤ ਵੱਡੀਆਂ ਸੇਵਾਵਾਂ ਨਿਭਾ ਰਿਹਾ ਬਹੁਤ ਵੱਡੇ ਪੱਧਰ 'ਤੇ। ਸੋ ਸਮੁੱਚੇ ਨਗਰ ਵੱਲੋਂ ਅਸੀਂ ਧੰਨਵਾਦ ਵੀ ਕਰਦੇ ਹਾਂ ਇਹਨਾਂ ਦਾ ਅਤੇ ਅਪੀਲ ਵੀ ਕਰਦੇ ਹਾਂ ਕਿ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ ਇਹਨਾਂ ਦਾ।